ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਲਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਸ਼ਹਿਰ ਕੋਟਕਪੂਰੇ ਦੇ ਵਿੱਚ, ਤੇ ਕੋਟਕਪੂਰੇ ਸ਼ਹਿਰ ਦੇ ਵਿੱਚ ਆ ਤੇ ਪੁਲ ਦੇ ਨਜ਼ਦੀਕ ਹੀ ਬਾਈ ਦਾ ਫਾਰਮ ਆ।
ਦੇਵੀ ਵਾਲਾ ਰੋਡ।
ਹਾਂਜੀ, ਦੇਵੀ ਵਾਲਾ ਰੋਡ।
ਦੇਵੀ ਵਾਲਾ ਰੋਡ।
ਤੇ ਜਿਸ ਘਰ ਦੇ ਵਿੱਚ ਫਾਰਮ ਦੇ ਵਿੱਚ ਮੈਂ ਮੌਜੂਦ ਆ ਨਾ ਮਿੱਤਰੋ, ਇੱਥੇ ਪਹਿਲੇ ਸੂਏ 35 40 40 ਕਿਲੋ ਵਾਲੀਆਂ ਗਾਵਾਂ ਜਿਹੜੀਆਂ ਬਾਈ ਦੇ ਕੋਲੇ ਮੌਜੂਦ ਹੁੰਦੀਆਂ ਤੇ ਦਿੰਦੀਆਂ ਦੁੱਧ ਕਿਉਂ ਆ? ਦੁੱਧ ਇਸ ਕਰਕੇ ਦਿੰਦੀਆਂ ਕਿਉਂਕਿ ਬਾਈ ਨੂੰ ਐਨ ਪ੍ਰੋਪਰ ਸੀਮਨ ਦੇ ਨਾਲ, ਪ੍ਰੋਪਰ ਰਿਕਾਰਡ ਦੇ ਨਾਲ ਅਕਾਸ਼ਦੀਪ ਦੇ ਸੀਮਨ ਦੀ ਇੱਕ ਵੱਛੀ ਵਿਖਾਉਣੀ ਆ। ਇਹ ਦੂਜੀ ਕਿਹੜੀ ਸੀ ਬਾਈ ਆਪਣੀ?
40 116।
40 116 ਦੀ।
ਉਹ ਟਾਈਗਰ
ਦੋ ਟੌਪ ਦੀਆਂ ਵਹਿੜਾਂ ਤੁਹਾਨੂੰ ਦੁੱਧ ਵਾਲੀਆਂ ਵਿਖਾਉਣੀਆਂ ਤੇ ਦੋ ਵੱਛੀਆਂ ਵਿਖਾਉਣੀਆਂ ਜੀ।
40 ਜਿਹੜੀ 40 116 ਵਾਲੀ ਆ, ਉਹਦੀ ਮਾਂ ਟਾਈਗਰ ਬੁੱਲ ਦੀ ਆ।
ਚਲੋ ਆਓ ਕਰਦੇ ਆ ਬਾਈ, ਆਪਾਂ ਖੁੱਲ ਕੇ ਦੱਸਦੇ।
ਹਾਂ ਹਾਂ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਵੀਰੇ। ਸਤਿ ਸ੍ਰੀ ਅਕਾਲ।
ਕੀ ਹਾਲ ਚਾਲ ਆ ਜੀ?
ਬਹੁਤ ਵਧੀਆ ਜੀ, ਠੀਕ ਠਾਕ, ਸ਼ੁਕਰ ਹੈ ਪ੍ਰਮਾਤਮਾ ਦਾ ਜੀ।
ਸਿਹਤਾਂ ਤੇ ਪਰਿਵਾਰ ਬਾਈ? ਚਲੋ ਠੀਕ ਆ। ਅੱਛਾ ਫਿਰ ਹੁਣ ਨੇੜੇ ਆ ਗਿਆ ਟਾਈਮ ਹਨਾ, ਜੇ ਜਿਵੇਂ ਜਿਵੇਂ ਨੇੜੇ ਆਈ ਜਾਂਦਾ ਉਵੇਂ ਉਵੇਂ ਗਾਵਾਂ ਵੀ ਨੇੜੇ ਹੀ ਆ ਤੇ ਆਪਾਂ ਤਿਆਰ ਕਰ ਕਰਕੇ ਵੇਚੀ ਜਾਣਗੇ।
ਹਾਂਜੀ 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 ਹਾਂਜੀ।
ਠੀਕ ਆ। ਅੱਛਾ ਬਾਈ, ਹੁਣ ਟੋਟਲ ਜਾਨਵਰ ਕਿੰਨੇ ਰਹਿ ਗਏ ਫਾਰਮ ਤੇ?
ਮੇਰੇ ਕੋਲ ਸਿਰਫ 17 18 ਨਗ ਆ ਜੀ ਸਾਰੇ।
ਬਸ 17 18 ਹੀ ਰਹਿ ਗਏ, ਦੂਜੇ ਦਾ ਵੇਚਤੇ ਸਾਰੇ?
ਹਾਂ, ਦੂਜੇ ਸਭ ਅੱਗੇ ਵੀਰੇ।
ਠੀਕ ਆ। ਅੱਛਾ ਅੱਜ ਦੋ ਗਾਵਾਂ ਵਿਖਾਵਾਂਗੇ ਆਪਾਂ, ਦੋ ਵੱਛੀਆਂ ਹਨਾ ਜੀ?
ਹਾਂਜੀ ਹਾਂਜੀ
ਆ ਜਿਹੜੀ ਪਰਲੇ ਪਾਸੇ ਵੱਡੀ ਵਹਿੜ ਖੜੀ ਆ ਬਾਈ, ਤੇ ਇਹ ਫਿਰ ਕਿਹੜੇ ਸੀਮਨ ਦੀ ਆ ਗਈ?
ਹਾਂਜੀ ਹਾਂਜੀ। ਇਹ 40 116 ਦੀ ਹੈ ਵੀਰੇ।
40 116 ਦੀ।
ਹਾਂਜੀ ਹਾਂਜੀ।
ਠੀਕ ਆ ਬਾਈ। ਤੇ
ਇਹਦੀ ਮਾਂ ਜਿਹੜੀ ਹੈਗੀ ਉਹ ਟਾਈਗਰ ਬੁੱਲ ਦੀ ਆ, ਤੇ ਜਿਹੜੀ ਇਹਦੀ ਨਾਨੀ ਸੀ ਉਹ ਮੇਰੇ ਕੋਲ ਇਨਾਮ ਜੇਤੂ ਸੀਗੀ, ਜਿਹੜੇ ਅਮਰੀਕਾ ਤੋਂ ਸਿੱਧੇ ਟੀਕੇ ਐਕਸਪੋਰਟ ਹੋਏ ਸੀਗੇ।
ਟਾਈਗਰ ਬੁੱਲ ਦੀ ਆ ਇਹਦੇ ਜੀ। ਠੀਕ ਆ, ਠੀਕ। ਉਹਦੇ ਅਮਰੀਕਾ ਤੋਂ ਸਿੱਧਾ ਟੀਕੇ ਇੰਪੋਰਟ ਕਰਾਏ ਸੀ ਹੈ।
ਹਾਂ, ਜਿਹੜੇ ਉਹਦੇ ਮਾਂ ਸੀਗੇ ਆਪਣੇ ਹਰਚਰਨ ਬਰਾੜ ਕੇ ਆਏ ਸੀਗੇ ਟੀਕੇ ਉਹ, ਤੇ ਉਹ ਡਾਕਟਰ ਸੰਧੂ ਨੇ ਉਦੋਂ ਭਰਿਆ ਸੀਗਾ
ਠੀਕ ਆ ਜੀ, ਠੀਕ ਆ ਬਾਈ। ਤੇ ਉਹ ਫਿਰ ਕਿਹੜਾ ਮੇਲਾ ਜਿੱਤ ਗਈ ਸੀਗੀ?
ਆਪਣਾ ਫਰੀਦਕੋਟ ਜੀ।
ਫਰੀਦਕੋਟ ਦਾ। ਠੀਕ ਆ। ਦੁੱਧ ਚਵਾਈ ਚ ਜੀ?
ਹਾਂਜੀ। ਨਹੀਂ, ਉਹ ਬਰੀਡ 'ਚ।
ਬਰੀਡ ਚ। ਠੀਕ ਆ ਬਾਈ।
ਹਾਂਜੀ, ਉਹਦੀਆਂ ਬਕਾਇਦਾ ਮੇਰੇ ਕੋਲ ਫੋਟੋਆਂ।
ਅੱਛਾ ਜਿਹੜੀ ਆਪਾਂ ਇਹ ਠੀਕ ਆ, ਉਹ ਮੌਜੂਦ ਆ ਫੋਟੋਆਂ।
ਹਾਂਜੀ ਹਾਂਜੀ, ਮੌਜੂਦ ਆ ਉਹਦੇ।
ਚਲੋ ਧੰਨਵਾਦ ਬਾਈ। ਅੱਛਾ ਬਾਈ, ਕਿੰਨੇ ਚਿਰ ਤੋਂ ਲੱਗੇ ਹੋਏ ਆ ਫਿਰ ਫਾਰਮ ਤੇ?
ਮੈਨੂੰ 45 ਸਾਲ ਹੋ ਗਏ ਸੁਣੇ।
45 ਸਾਲ ਹੋ ਗਏ। ਹੁਣ ਫਿਰ ਇੱਕ ਇਹੋ ਜਿਹਾ ਬੀਜ ਤਿਆਰ ਕਰ ਲਿਆ ਸੀ ਤੇ ਫਿਰ ਹੁਣ ਮਜਬੂਰੀ ਬਣ ਗਈ ਬਾਹਰ ਦੀ, ਤੇਰਾ ਜੀ ਤਾਂ ਨਹੀਂ ਕਰਦਾ ਹੋਣਾ ਜਾਣ ਨੂੰ
ਹਾਂਜੀ ਹਾਂਜੀ। ਨਹੀਂ ਜੀ, ਨਹੀਂ ਵੀਰੇ ਕਰਦਾਗਾ, ਫਿਰ ਹੁਣ ਕੀ ਕੀਤਾ ਜਾਵੇ, ਫਿਰ ਬੱਚਿਆਂ ਦਾ ਵੀ ਵੇਖਣਾ ਪੈਂਦਾ।
ਬਈ? ਦਿਲੋਂ ਦੱਸੀ ਖੁਸ਼ ਐਨ ਰੂਹ ਨਾਲ ਵੀ ਲੋਕ ਕਹਿੰਦੇ ਆ ਕੁਝ ਬਚਦਾ ਨਹੀਂ, ਤੂੰ ਕਿੰਨੀ ਕਮਾਈ ਕਰ ਲੈਂਦਾ ਰਿਹਾ?
ਹਾਂਜੀ, ਬਹੁਤ ਵਧੀਆ ਵੀਰੇ, ਬਹੁਤ ਮਾਲਕ ਦੀ ਕਿਰਪਾ, ਬਹੁਤ ਸਟੈਂਡ ਕੀਤਾ ਇਹਨਾਂ ਨੇ ਆਪਾਂ ਨੂੰ।
ਅੱਛਾ ਜੀ, ਵੀ ਆਪਣੇ ਪੈਰਾਂ ਸਿਰ ਖੜਾ ਕਰਤਾ।
ਹਾਂਜੀ ਹਾਂਜੀ। ਮੈਂ ਕਹਿੰਦਾ ਜੀ ਜਮਾਂ ਨਜ਼ਾਰੇ ਲਿਆਤੇ ਇਹਨਾਂ ਨੇ।
ਠੀਕ ਆ ਬਾਈ, ਠੀਕ ਆ।
ਹਾਂਜੀ ਹਾਂਜੀ
ਅੱਛਾ ਫਿਰ ਮੰਨ ਲਾ ਸ਼ੁਰੂ ਤੋਂ ਬਰੀਡ ਤੇ ਕੰਮ ਕੀਤਾ ਤੁਸੀਂ ਹਨਾ, ਬਰੀਡ ਤੋਂ ਬਿਨਾਂ ਵੈੜ ਨਹੀਂ ਤਿਆਰ ਕੀਤੀ।
ਹਾਂਜੀ ਹਾਂਜੀ। ਨਾ ਜੀ ਨਾ।
ਅੱਛਾ ਵੱਡੀ ਵੈੜ ਆ ਜਿਹੜੀ, ਫਿਰ ਇਹਦੇ ਕਿੰਨੇ ਦਿਨ ਬਾਕੀ ਆ ਬਾਈ ਹਜੇ?
ਇਹਦੇ 31 ਦਸੰਬਰ ਨੂੰ ਦਿਨ ਪੂਰੇ ਆ ਵੀਰੇ।
31 ਦਸੰਬਰ ਨੂੰ ਦਿਨ ਪੂਰੇ। ਅੱਜ ਹੈਗੀ ਆ ਹਜੇ 14, 16 ਦਿਨ ਇਹ ਹੋ ਗਏ ਤੇ ਇੱਕ ਬਾਅਦ 17 ਦਿਨ ਬਾਕੀ ਆ।
ਹਾਂਜੀ ਹਾਂਜੀ। ਅੱਜ ਆਪਣੀ ਨਾ ਗਈ ਤੇ 14 ਤਰੀਕ ਆ। ਹਾਂ, 17 ਦਿਨ, 17 18 ਦਿਨ ਪਏ ਆ ਜੀ।
ਅੱਛਾ ਇਹਨੇ ਕਿੰਨਾ ਦੁੱਧ ਦੇਤਾ ਸੀ ਪਹਿਲੇ ਸੂਏ ਬਾਈ?
ਪਹਿਲੇ ਸੂਏ 35 36 ਕਿਲੋ ਦੁੱਧ ਸੀ ਇਹਦੇ।
ਆ ਇਧਰਲੀ ਵੈੜ ਆ ਦੀ 2 ਨੰਬਰ ਵਾਲੀ। ਠੀਕ ਆ ਬਾਈ।
ਹਾਂ
ਅੱਛਾ ਤੇ ਇਹਨੇ ਫਿਰ ਮੰਨ ਲਾ ਹਜੇ 17 ਦਿਨ ਇਹਦੇ ਬਾਕੀ ਆ, ਫਿਰ ਬਾਈ ਥੱਲੋਂ ਤਾਂ ਬਹੁਤ ਬਣਦੀ ਹੋਊਗੀ ਯਾਰ।
ਹਾਂਜੀ। ਮੈਂ ਕਹਿੰਦਾ ਬਾਈ ਪੱਟ ਨਹੀਂ ਮੁੜਦਾਗਾ ਬੈਠਦਾ।
ਅੱਛਾ ਜੀ।
ਅੱਜ ਹੁਣ ਤੁਸੀਂ ਆਪ ਹੀ ਵੇਖ ਲਓ ਵੀ ਹਜੇ ਕਿੱਥੇ ਹੈਗੀ ਆ।
ਹੂੰ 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 ਨਹੀਂ ਠੀਕ ਆ ਬਾਈ।
ਆ ਵੇਖੋ,
ਜਮਾਂ ਹੀ ਓਕੇ ਆ ਬਾਈ। ਥਣ ਥੁਣ ਵਿਖਾ ਦੇ ਪੁੱਤ ਰੂ ਨਾਲ ਦਾ। ਲੈ ਕਿਹੜੀਆਂ ਗੱਲਾਂ ਬਾਈ ਯਾਰ।
ਆ ਲਓ। ਹਜੇ
ਬਾਕੀ ਬਾਈ ਐ ਤੁਰੂ ਭਲਵਾਨਾਂ ਵਾਂਗੂ ਹਨਾ।
ਮੈਂ ਕਹਿੰਦਾ ਜਮਾਂ ਬਾਈ ਪੱਟ ਨਹੀਂ ਮੁੜਦਾ ਗਾ।
ਅੱਛਾ ਬਾਈ, ਕਿੰਨੀ ਛਿੱਗੀ ਹੋ ਗਈ ਦੰਦੋ ਇਹ?
ਇਹ ਛਿੱਗੀ ਹੈ ਵੀਰੇ।
ਦੂਜਾ ਸੂਆ, 6 ਦੰਦ।
ਹਾਂਜੀ ਹਾਂਜੀ,
ਪਹਿਲੇ ਸੂਏ ਕਿੰਨੇ ਦੰਦ ਸੂਪੀ ਸੀ?
ਉਦੋਂ ਦੋਂਦੀ ਸੂਈ ਸੀ ਵੀਰੇ।
ਦੋਂਦੀ ਸੂਪੀ।
ਹਾਂ, ਮੁੜ ਕੇ ਥੋੜਾ ਜਿਹਾ ਲੇਟ ਹੋ ਗਈ ਸੀ ਮੇਰੇ ਆਪ ਦੇ ਤਕਲੀਫ ਹੋਣ ਕਰਕੇ ਨਾ, ਤੇ ਮੈਂ ਬਣੀ ਉਦੋਂ ਬਾਅਦ ਥੋੜ੍ਹਾ।
ਹਾਂ, ਮੰਨ ਲਾ ਵੀ ਗੱਭਣ ਲੇਟ ਹੋਈ ਵਾ।
ਹਾਂ, ਲੋਕਾਂ ਬਣ ਲੇਟ ਹੋਈ ਸੀ ਉਦੋਂ ਬਾਅਦ।
ਠੀਕ ਆ। ਹੁਣ ਡਰਾਈ ਕਿੰਨੇ ਤੇ ਕਰਤੀ ਸੀ ਫਿਰ ਇਹ
ਡਰਾਈ ਉਹਦਾ ਤਕਰੀਬਨ ਇਹਦਾ 20 ਕੁ ਲੀਟਰ ਦੁੱਧ ਸੀਗਾ ਜਿੱਦਾਂ ਡਰਾਈ ਕੀਤੀ।
ਜਦੋਂ ਡਰਾਈ ਕੀਤੀ ਆ?
ਹਾਂਜੀ ਹਾਂਜੀ,
ਕਿਆ ਬਾਤ ਆ ਜੀ। ਹੁਣ ਐਤਕੀ ਬਾਈ ਕਿੰਨਾ ਦੇ ਜੂਗੀ ਤੁਹਾਡੇ ਹਿਸਾਬ ਨਾਲ?
ਦੁੱਧ ਇਹ 40 ਪਲੱਸ ਜਾਊਗੀ ਜੀ।
40 ਤੋਂ ਬਾਹਰ ਜਾਊਗੀ।
ਹਾਂਜੀ ਹਾਂਜੀ, ਰੇਟ ਫੋਨ ਤੇ।
ਠੀਕ ਆ। ਇਹਦਾ ਰੇਟ ਫਿਰ ਬਾਈ ਹੁਣ? ਠੀਕ ਹੈ, ਕੱਢੀਏ ਬਾਹਰੋਂ, ਤੋਰ ਦਈਏ ਮਾੜੀ ਜੀ।
ਹਾਂ, ਤੋਰ ਦਿੰਦੇ ਆ ਵੀਰੇ।
ਕੱਢਿਓ ਬਾਹਰੋਂ, ਖੋਲਿਓ ਮਾੜਾ ਜਿਹਾ। ਲੈ ਵੀ ਮਿੱਤਰੋ, ਦੂਜਾ ਸੂਆ, 6 ਦੰਦ, ਬਰੀਡ ਵਾਲੀ ਵੈੜ। ਆਪ ਇਹਦੀ ਜਿਹੜੀ ਹੈਗੀ ਆ, ਇਹ ਹੈਗੀ 40 1 16 ਦੀ। ਮਾਂ ਇਹਦੀ ਹੈਗੀ ਸੀ ਜਿਹੜੀ ਮਿੱਤਰੋ, ਉਹ ਟਾਈਗਰ ਦੀ ਸੀ। ਤੇ ਦਿਨ ਹਜੇ 17 ਬਾਕੀ ਆ ਕਾਗਜ਼ੀ ਗਿਣਤੀ ਵਾਲੇ। ਦੁੱਧ ਇਹਨੇ ਕਰਮਾਂ ਵਾਲੀ ਨੇ ਕੰਡੇ ਤੋਲ ਵਾਲਾ 35-36 ਕਿਲੋ ਪਹਿਲੇ ਸੂਏ 2 ਦੰਦ ਦੇ ਵਿੱਚ ਦਿੱਤਾ ਹੋਇਆ। ਬਾਅਦ ਦੇ ਵਿੱਚ ਬਾਈ ਨੇ ਥੋੜੀ ਜੀ ਇਹ ਪ੍ਰੋਬਲਮ ਦੇ ਬਾਈ ਦੇ ਆ ਗਈ ਸੀ, ਉਸ ਕਰਕੇ ਲੇਟ ਇਹ ਗੱਭਣ ਕਰਾਈ ਕਰਕੇ। ਇੱਕ ਗੱਲ ਹੋਰ ਦੱਸ ਦਵਾਂ ਮਿੱਤਰੋ, ਮੇਰੇ ਹਿਸਾਬ ਦੇ ਨਾਲ ਨਾ ਇਹਦਾ ਜੇ ਆਪਾਂ ਫੀਤੇ ਵਾਲੀ ਲੰਬਾਈ ਗਿਣਦੇ ਆ ਤਾਂ ਬਾਹਲੀ ਨਹੀਂ ਤਾਂ ਬਾਈ 40 ਸੌਰੀ 60 65 ਦੇ ਨੇੜੇ ਤੇੜੇ ਹੋਊਗੀ, 70 ਦੇ। ਤੇ ਜੇ ਉਚਾਈ ਗਿਣਦੇ ਆ ਤਾਂ ਵੀ ਬਾਈ ਕਰਮਾਂ ਵਾਲੀ ਦੀ ਬਾ ਕਮਾਲ ਆ ਬਰੀਡ ਤੇ। ਮਤਲਬ ਜਿਹੜੇ ਭਰਾ ਨੇ ਨਾ ਬੱਚੇ ਬੁੱਚੇ ਚੰਗੇ ਤਿਆਰ ਕਰਨੇ ਆ ਬਾਈ, ਹਾਥੀ ਆ ਕਰਮਾਂ ਵਾਲੀ। ਬਲੈਰੋ ਪਿਕਅਪ ਗੱਡੀ ਤੇ ਜਾਊਗੀ, ਉਵੇਂ ਨਹੀਂ ਜਾਂਦੀ ਮਾਈ ਕਰਮਾਂ ਵਾਲੀ ਆ। ਤੁਹਾਡੇ ਨਾਲ ਵਾਅਦਾ ਹੋ ਜਾਊਗਾ, ਕਿਉਂਕਿ ਪਿਕਅਪ ਤੇ ਲਿਜਾਣੀ ਪੈਣੀ ਇਹ ਚੜਾ ਕੇ, ਏਡੀ ਵੱਡੀ ਵੈੜ ਆ, ਹਜੇ ਤਾਂ ਇਹਨੇ ਬਣਨਾ ਬਣਾਉਣਾ। ਅੱਛਾ ਬਾਈ, 2 ਨੰਬਰ ਤੇ ਹੈਗੀ ਤੇਰੇ ਕੋਲ ਅਕਾਸ਼ਦੀਪ ਦੀ ਹਨਾ?
ਹਾਂਜੀ ਹਾਂਜੀ, ਇਹਦੀ ਮਾਂ ਵੇਚਤੀ ਜੀ,
ਇਹਦੀ ਮਾਂ ਫਿਰ? ਮਾਂ ਵੇਚਤੀ ਸੀ। ਉਹ ਕਿਹੜੇ ਦੀ ਸੀ?
ਉਹ ਆਪ ਕੈਵਨ ਬੁੱਲ ਦੀ।
ਕੈਮਨ ਬੋਲਦੀ ਸੀ। ਉਹ ਆਪਣੇ ਚੈਨਲ ਦੀ ਵੇਚੀ ਸੀ ਹਨਾ?
ਹਾਂਜੀ ਹਾਂਜੀ ਹਾਂਜੀ,
ਤੇ ਇਹ ਆਪ ਅਕਾਸ਼ਦੀਪ ਦੀ ਆ।
ਇਹ ਆਪ ਅਕਾਸ਼ਦੀਪ ਦੀ।
ਤੇ ਇਹ ਕਿੰਨੇ ਮਹੀਨਿਆਂ ਦੀ ਹੋ ਗਈ ਬਾਈ?
ਇਹ 21 ਮਹੀਨਿਆਂ ਦੀ ਹਜੇ ਹੋਈ ਨਹੀਂ, 23 ਮਾਰਚ 23 ਦਸੰਬਰ ਨੂੰ ਇਹਨੇ 21 ਦੀ ਹੋਣਾ ਹੈ।
ਅੱਛਾ ਵੀ 23 ਦਸੰਬਰ ਨੂੰ, ਅੱਜ ਤੋਂ 5-6 ਦਿਨਾਂ ਨੂੰ ਇਹਨੇ 21 ਮਹੀਨਿਆਂ ਦੀ ਹੋਣਾ।
ਹਾਂਜੀ ਹਾਂਜੀ
ਕਿਆ ਬਾਤ, ਦੁੱਧ ਦੰਦਾਂ ਦੀ ਆ, ਦੁੱਧ ਦੰਦਾਂ ਦੀ ਆ ਹਜੇ।
ਹਾਂਜੀ ਹਾਂਜੀ,
ਤੇ ਫਿਰ ਵੀ ਬਾਈ ਹਾਈਟ ਹੁਈਟ ਚੰਗੀ ਬਣਾ ਗਈ ਹਨਾ।
ਮੈਂ ਕਹਿੰਦਾ ਇੱਕ ਨਜ਼ਾਰੇ ਬੰਨਦੇ ਬਾਈ।
ਅੱਛਾ ਬਾਈ,
ਉਹ ਸਾਂਭੀ ਵੀ ਬਹੁਤ ਰੀਝ ਨਾਲ ਹੈ, ਬਹੁਤ ਬਹੁਤ।
ਰੂਹ ਬਹੁਤ ਲਾਈ ਤੂੰ ਹਨਾ। ਹਾਂ, ਇਹ ਮੈਨੂੰ ਪਹਿਲਾਂ ਪਤਾ, ਉਦੋਂ ਆਪਾਂ ਵੱਛੀ ਵੀ ਵੇਚਦੇ ਸੀਗੇ।
ਹਾਂ ਹਾਂਜੀ, 11.5 ਮਹੀਨਿਆਂ ਦੀ ਸੀ ਜਦੋਂ ਇਹ ਆਈ ਹੋ ਗਈ ਇਹਦੀ।
ਇਹ ਆਈ ਹੋ ਗਈ ਜਦੋਂ ਇਹਦੀ।
ਹਾਂਜੀ ਹਾਂਜੀ,
ਠੀਕ ਹੈ। ਅੱਛਾ ਬਾਈ, ਇਹਨੇ ਫਿਰ ਦੁੱਧ ਦਾ ਤੈਨੂੰ ਕੀ ਆਈਡੀਆ ਦਿੰਦੀ ਹੈ?
ਦੁੱਧ ਮੇਰੇ ਹਿਸਾਬ ਨਾਲ 30 ਤੋਂ ਪਲੱਸ ਜਾਊਗੀ ਪਹਿਲੇ।
ਜਾਣਾ ਚਾਹੀਦਾ ਹਨਾ।
ਹਾਂ,
ਬਾਕੀ ਲੇਵੇ ਲੂਵੇ ਦੀ ਫਿਟਿੰਗ ਬੜੀ ਚੰਗੀ ਕੀਤੀ
ਮੈਂ ਕਹਿੰਦਾ ਯਾਰ ਕੀ ਨੇਖਾ ਹੀ ਕੋਈ ਨਹੀਂਗਾ। ਇੱਕ ਮਿੰਟ ਮੈਂ ਦਿਖਾ।
ਬਈ। ਇੱਕ ਗੱਲ ਹੋਰ ਆ, ਅਕਾਸ਼ਦੀਪ ਦੇ ਤੇਰੇ ਕੋਲੇ ਇੱਕ ਵੱਛੀ ਸੂਈ ਹੈ ਕਿ ਹੋਰ ਵੀ ਕੋਈ ਸੂਈ ਹੈਗੀ ਆ
ਨਹੀਂ, ਮੇਰੇ ਕੋਲ ਇਹ ਪਹਿਲੀ ਹੈ ਵੀਰੇ, ਝੂਠ ਨਹੀਂ ਮਾਰਨੀ।
ਅਕਾਸ਼ਦੀਪ ਦੀ?
ਹਾਂ ਹਾਂ ਹਾਂ, ਐਵੇਂ ਝੂਠ ਨਹੀਂ।
ਰਿਜ਼ਲਟ ਬਹੁਤ ਚੰਗਾ ਆਇਆ ਅਕਾਸ਼ਦੀਪ ਦਾ ਯਾਰ ਹਨਾ। ਤੈਨੂੰ ਵੀ ਇੱਕ ਗੱਲ ਉਹ ਸਾਂਭ ਕੇ ਨਜ਼ਾਰਾ ਆ ਗਿਆ ਇਹਨੂੰ ਵੱਛੀ ਨੂੰ।
ਮੈਂ ਕਹਿੰਦਾ ਯਾਰ ਪੂਰਾ ਸਰੂਰ ਆਇਆ ਇਹ।
ਕੱਢੀਏ ਬਾਈ, ਤੋਰੀਏ ਇਹਨੂੰ ਬਾਹਰ ਨੂੰ। ਦਿਨ ਇਹਦੇ ਕਿੰਨੇ ਬਾਕੀ ਪਏ ਆ?
ਇਹਦੇ ਬਾਅਦ 5 7 4 5 ਦਿਨ ਲਊਗੀ ਵੀਰੇ ਇਹ, 5-7 ਦਿਨ ਲਊਗੀ।
ਠੀਕ ਆ ਬਾਈ, ਠੀਕ ਆ, ਤਿਆਰੀ ਚ ਹੀ ਆ।
ਹਾਂ ਬਸ ਇੰਨੇ ਕੀ ਲਊਗੀ ਇਹ।
ਲੈ ਵੀ ਮਿੱਤਰੋ, ਅਕਾਸ਼ਦੀਪ ਦੇ ਸੀਮਨ ਦੀ ਆ ਤੁਹਾਡੀਆਂ ਬਹੁਤ ਡਿਮਾਂਡਾਂ ਸੀ, ਬਹੁਤ ਫੋਨ ਕਾਲਾਂ ਕਰਦੇ ਸੀ ਤੁਸੀਂ ਭਰਾ ਵੀ ਅਕਾਸ਼ਦੀਪ ਦੇ ਸੀਮਨ ਦੀ ਕੋਈ ਵੱਛੀ ਹੋਵੇ ਤਾਂ ਦੱਸੀ।
ਅੱਜ ਹੈਗੀ ਆਪਾਂ
ਲੈ ਵੀ ਮਿੱਤਰੋ, ਵੱਛੀ ਨਹੀਂ ਦੱਸਦਾ ਤੁਹਾਨੂੰ, ਬਣੀ ਬਣਾਈ ਚੀਜ਼ ਮੈਂ ਦੇਣ ਲੱਗਾ।
ਕੋਈ
ਦੰਦਾਂ ਤੋਂ ਖੀਰੀ, 21 ਮਹੀਨਿਆਂ ਦੀ ਇਹਨੇ ਹਜੇ 23 ਤਰੀਕ ਨੂੰ ਹੋਣਾ ਵਾ ਕਰਮਾਂ ਵਾਲੀ ਨੇ ਮਿੱਤਰੋ, ਦੇਖ ਸਕਦੇ ਆ ਤੁਸੀਂ। ਓਕੇ ਲਿਆ ਬਾਈ, ਕਿਆ ਬਾਤ ਆ, ਵਾਕਿਆ ਹੀ ਨਾ ਕਿਹੜੀਆਂ ਗੱਲਾਂ ਵੱਛੀ ਦੀਆਂ ਬਾਈ।
ਮੜਾ ਹੱਕੀ ਹੱਕੀ।
ਲੈ ਵੀ ਮਿੱਤਰੋ, ਹੋ ਸਕਦੇ ਐ ਲੈ ਬਣਦੇ ਬਾਈ। ਲੈ ਪੁੱਤ, ਇਹਦੇ ਲੇਵੇ ਤੇ ਕਰ ਰੱਖਿਆ ਕੈਮਰਾ, ਕੀ ਕਹਿੰਦੀ ਆ ਕਰਮਾਂ ਵਾਲੀ। ਦਰਸ਼ਕ ਵੀਰੋ, ਕਮੈਂਟਾਂ 'ਚ ਜ਼ਰੂਰ ਦੱਸਿਓ ਵੀ ਅਕਾਸ਼ਦੀਪ ਦਾ ਤੁਹਾਨੂੰ ਰਿਜ਼ਲਟ ਕਿਵੇਂ ਲੱਗਿਆ। ਮੈਂ ਤਾਂ ਇਹਦਾ ਫੈਨ ਹੋ ਗਿਆ ਇਸ ਸੀਮਨ ਦਾ, ਤੁਸੀਂ ਵੀ ਹੋਵੋਗੇ ਵੀਡੀਓ ਵੇਖ ਕੇ। ਫੇਸ ਕੁਆਲਿਟੀ, ਅਡਰ ਦੀ ਕੁਆਲਿਟੀ, ਬਾਡੀ ਸਟਰਕਚਰ ਵੱਛੀ ਦਾ ਬਾ ਕਮਾਲ ਆ। ਤੇ ਬਾਕੀ ਲੇਵੇ ਦੀ ਬਣਾਵਟ ਹਜੇ ਇਹਨੇ ਸੂਣ ਲੱਗੀ ਨੇ ਹੋਰ ਤਿਆਰ ਕਰ ਦੇਣੀ।
ਇਹਦਾ ਬਾਈ
30 ਤੋਂ ਬਾਹਰ ਬਾਹਰ ਦੁੱਧ ਦੇਣ ਦੀ ਕਪੈਸਿਟੀ ਰੱਖੂਗੀ ਪਹਿਲੇ ਸੂਏ ਦੇ ਵਿੱਚ ਹੀ, ਤੇ ਦੂਜੇ ਸੂਏ ਨੂੰ ਤਾਂ ਫਿਰ 50 ਦੇ ਨੇੜੇ ਤੇੜੇ ਜਾਣਾ ਜਾਣਾ।
ਆਰਾਮ ਨਾਲ, ਆਰਾਮ ਨਾਲ।
ਅੱਛਾ ਬਾਈ, ਇਹ ਤਾਂ ਹੋ ਗਈਆਂ ਦੋ ਵੈੜਾਂ ਦੁੱਧ ਵਾਲੀਆਂ। ਇੱਕ ਆ ਵੱਛੀ ਚਿੱਟੇ ਮੂੰਹ ਵਾਲੀ ਬਾਈ, ਇਹ ਤਾਂ ਨੀਲੀ ਰਾਵੀ ਦੀ ਕਹਾਂ ਇਹਨੂੰ ਮੈਂ ਫਿਰ, ਹੈ ਹਨਾ ਬਾਈ?
ਹਾਂਜੀ ਹਾਂਜੀ ਹਾਂਜੀ।
ਕਿੰਨੀ ਉਮਰ ਦੀ ਆ ਬਾਈ?
ਉਹ ਨੀਲੀ ਰਾਵੀ ਸਮਝ ਲਓ, ਨੀਲੀ ਰਾਵੀ ਸਮਝ ਲਓ।
ਹੈਂ? ਹਾਂ, ਮੂੰਹ ਚਿੱਟਾ, ਚਾਰੇ ਪੈਰ ਆ, ਸੂਲ ਸਾਲ ਦੇ ਨਿਸ਼ਾਨ ਸਾਰੇ ਕਵਰ ਕਰਦੀ ਹੈ ਵੀ ਬਾਈ।
ਹਾਂਜੀ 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 ਹਾਂਜੀ।
ਇਹ ਕੀ ਤੇ ਬਾਈ ਗਲਤੀ ਨਾਲ ਤਾਂ ਨੀ ਤੇਰੇ ਕੇ ਮੱਝ ਮੁੱਝ ਪੈਦਾ ਹੋਣ ਲੱਗੇ ਉਹ ਤੇ ਬਣ ਗਈ ਵੱਛੀ ਹੋਵੇ ਹਨਾ।
ਨਹੀਂ, ਇਹਦੀ ਮਾਂ ਵੀ ਇਹੋ ਜਿਹੀ ਹੈ ਵੀਰੇ।
ਇਹਦੀ ਮਾਂ ਵੀ ਉਹ ਦੁੱਧ ਕਿੰਨਾ ਦੇ ਦਿੰਦੀ ਬਾਈ?
ਮਾਂ 30 ਕਿਲੋ ਤੋਂ ਸੀ ਇਹਦੀ ਮਾਂ।
30 ਕਿਲੋ।
ਹਾਂ, ਇਹ 11 12 ਮਹੀਨਿਆਂ ਦੀ ਹੈ ਵੀਰੇ।
ਇਹ ਹੁਣ ਕਿੰਨੇ ਚਿਰ ਦੀ ਹੋ ਗਈ ਵੱਛੀ? ਠੀਕ ਆ ਬਾਈ, ਇਹਦਾ ਬਾਈ ਰੇਟ ਫਿਰ ਇਹਦਾ ਤਾਂ ਦੱਸ ਦਈਏ, ਨਿਬੇੜ ਦਈਏ ਕੰਮ ਮੈਂ ਤੁਹਾਨੂੰ ਵੱਛੀਆਂ ਦਾ ਤਾਂ।
ਹਾਂ, ਇਹ ਫੋਨ ਤੇ ਕਰੂੰ ਸੋ ਹੈਂ। ਤੇ ਇੱਕ ਉਹ ਆਇਰ ਸ਼ਹਿਰ ਦੀ ਹੈ ਛੋਟੀ ਬੱਚੀ 3 ਮਹੀਨਿਆਂ ਦੀ।
ਉਹ 3 ਮਹੀਨਿਆਂ ਦੀ ਆ ਹੈ।
ਹਾਂਜੀ ਹਾਂਜੀ।
ਕਿਆ ਬਾਤ ਬਾਈ, ਕੀ ਪਾਉਣਾ ਪਾਉਣਾ ਇਹਨਾਂ ਨੂੰ ਯਾਰ ਫੀਡ ਫੂਡ?
ਬਸ ਵੇਖ ਲਾ ਵੀਰੇ, ਨਾ ਕਿਲੇ ਦਾ ਖੁਰਾਕ ਦਾ ਤਾਂ ਸਾਰੇ ਪਾਸੇ ਕਿਸੇ ਗੱਲ ਦੀ ਕਮੀ ਪੇਸ਼ੀ ਰਹਿਣ ਹੀ ਨਹੀਂ ਦਿੰਦੇਗੇ।
ਨਹੀਂ ਫਿਰ ਤਾਂ ਵੀ ਬਾਈ ਫਿਰ ਫੀਡ ਫੂਡ ਵਰਤਦਾ ਬਾਈ, ਉਹ ਖੁੱਲੀ ਪਾਉਣਾ ਬੱਚਿਆਂ ਨੂੰ।
ਹਾਂ, ਫੀਡ ਆਪਣੀ ਆਪ ਦੀ ਤਿਆਰ ਕਰਦੇ ਨੇ, ਬਹੁਤ ਖੁੱਲੀ ਡੁੱਲੀ।
ਠੀਕ ਆ, ਇਹ ਵੱਛੀ 3 ਮਹੀਨਿਆਂ ਦੀ ਹੈ।
ਹਾਂ,
ਐਰ ਸਰ ਦਾ ਕੋਈ ਸੀਮਨ ਦਾ ਪਤਾ ਸੀ ਕਿਹੜੇ ਦੀ ਸੀ ਬਾਈ?
ਉਹ ਮੈਂ ਵੇਖ ਕੇ ਦੱਸ ਦੂੰਗਾ ਯਾਰ।
ਠੀਕ ਆ, ਵੇਖ ਕੇ ਦੱਸ ਦਾਂਗੇ।
ਹਾਂਜੀ ਹਾਂਜੀ,
ਇਹ ਫਿਰ ਰੇਟ ਫੋਨ ਤੇ ਹੀ ਕਰੋਗੇ ਵੱਛੀਆਂ ਦਾ?
ਫੋਨ ਤੇ ਕਰ ਲਾਂਗੇ।
ਠੀਕ ਆ ਬਾਈ। ਲੈ ਮਿੱਤਰੋ, ਵੱਛੀਆਂ ਦਾ ਰੇਟ ਬਾਈ ਦਾ ਮੈਂ ਫੋਨ ਤੇ ਦੱਸ ਦੂੰ, ਜਾਇਜ਼ ਹੀ ਦੇ ਦੇਂਗੇ ਨਾ?
ਹਾਂ, ਜੈ ਜੈ ਜੀ।
ਠੀਕ ਆ, ਇਹ ਨਾ ਵੀ ਆਖੇ ਹੁਣ ਗਾਂ ਦਾ ਮੁੱਲ ਵੱਛੀਆਂ ਚੋਂ ਹੀ ਲੈ ਲਾਂ, ਬਾਹਰ ਜਾਣਾ ਕਵੇਂ ਟਿਕਟ ਕਿਤੇ ਵੱਛੀਆਂ ਦੀ ਫ੍ਰੀ ਕਰਦੀ ਆ। ਅੱਛਾ ਬਾਈ, ਹਾਸਾ ਮਜ਼ਾਕ ਜ਼ਰੂਰੀ ਆ ਹਨਾ।
ਨਹੀਂ ਨਹੀਂ, ਕੋਈ ਗੱਲ ਨਹੀਂ ਵੀਰੇ।
ਹਾਂ, ਵੱਡੇ ਹੋ ਤੁਸੀਂ, ਗੁੱਸਾ ਵੀ ਨਾ ਕਰ ਜਿਓ।
ਨਹੀਂ ਨਹੀਂ ਨਹੀਂ।
ਹਾਂ, ਅੱਛਾ ਨੰਬਰ ਦੇ ਦਿਓ ਇੱਕ ਵਾਰੀ
86998 38852, 86998 38852।
ਜੀ, ਇੱਕ ਵਾਰੀ ਹੋਰ ਬੋਲ ਦਈਏ ਜੀ। ਜੀ ਠੀਕ ਆ ਬਈ, ਵੱਛੀ ਦੀ ਝੋਲੀ ਨਿੱਕੀ ਦੀ ਵਿਖਾਇਆ ਦੀਪ, ਜਿਹੜੀ ਐਰ ਸ਼ਹਿਰ ਦੀ ਆ ਵੱਛੀ। ਐਰ ਸ਼ਹਿਰ ਦੀ ਵੱਛੀ ਬੜੀ ਚੰਗੀ ਆ ਤੇਰੀ ਬਾਈ ਆ।
ਇਹਦੀ ਮਾਂ ਹੇਠਾਂ ਦੁੱਧ ਇਸ ਵਕਤ ਮੇਰੇ ਕੋਲ 38 ਕਿਲੋ ਹੈ।
ਇਹਦੀ ਐਰ ਸ਼ਹਿਰ ਵਾਲੀ ਤੇ ਹੈ
ਨਹੀਂ, ਹਾਂ, ਨਹੀਂ, ਇਹ ਠੀਕ ਹੈ, ਇਹ ਸ਼ਹਿਰ ਦਾ, ਇਹਦੀ ਮਾਂ ਸੈਗ ਬੋਲਦੀ ਹੈ।
ਸੈਗ ਬੋਲਦੀ ਹੈ। ਠੀਕ ਆ ਬਾਈ।
ਹਾਂ।
ਅੱਛਾ, ਤੇ ਇਹ ਸੀਗਾ ਬਾਈ ਦਾ ਨੰਬਰ, ਗੱਲਬਾਤ ਲਈ ਸਕਰੀਨ ਦੇ ਉੱਤੇ ਲਾ ਦਿੱਤਾ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਸ਼ਹਿਰ ਕੋਟਕਪੂਰਾ, ਬੰਦ ਪਿਆ ਦਰਵਾਜ਼ਾ ਸ਼ਹਿਰ ਕੋਟਕਪੂਰੇ ਦਾ, ਪਰ ਖੋਲ ਦਿੱਤਾ ਵਾ। ਧੰਨਵਾਦ।